ਹੁਣ ਜਿੰਨੇ ਵੀ ਕਿਸਾਨ ਬਾਰਡਰਾਂ ਤੇ ਬੈਠੇ ਨੇ, ਉਹ ਦਿਨ ਰਾਤ ਉੱਥੇ ਮਰ ਰਹੇ ਨੇ। ਤੁਸੀਂ ਦੇਖੋ ਵੀ ਪੰਜਾਬ ਦੇ ਹਾਲਾਤ ਕੀ ਹੋਏ ਆ, ਇੱਥੇ ਕਾਰੋਬਾਰ ਦੇ ਹਾਲਾਤ ਕੀ ਨੇ, ਕਿ ਸਾਰਾ ਕੰਮ ਇਸ ਟਾਈਮ ਮਤਲਬ ਬੁਰਾ ਹਾਲ ਕੀਤਾ ਮੋਦੀ ਨੇ। ਇਹਨਾਂ ਨੂੰ ਜਿੰਨੇ ਵੀ ਕਿਸਾਨ ਨੇ, ਹੁਣ ਕੱਲ ਮੁੰਡਾ ਸ਼ਹੀਦ ਹੋ ਗਿਆ, ਉਹਦਾ ਵੀ ਜ਼ਿੰਮੇਵਾਰ ਮੋਦੀ ਹੈ ਜੀ।
ਕਿਸਾਨ ਕੋਈ ਵਿਹਲਾ ਤਾਂ ਹੈ ਨਹੀਂ ਘਰੋਂ, ਆਪਦਾ ਘਰ-ਬਾਰ ਛੱਡ ਕੇ ਸ਼ਹੀਦ ਹੋ ਰਹੇ ਨੇ। ਉਹ ਦੇਖ ਲਓ, 18 ਸਾਲ ਦਾ ਮੁੰਡਾ ਕੱਲ ਸ਼ਹੀਦ ਹੋਇਆ, ਬਠਿੰਡਾ ਸਾਈਡ ਦਾ ਸੀ, ਮੇਰੇ ਇਲਾਕੇ ਦਾ ਸੀ। ਲੇਕਿਨ ਗੱਲ ਵਧੀਆ ਨਹੀਂ ਲੱਗੀ ਇਹ।
ਲੜਨ ਝਗੜਨ ਵਾਲੀਆਂ ਆਪਣੀਆਂ ਟੀਮਾਂ ਨੇ ਸਾਰੀਆਂ ਉੱਥੇ ਲਾਤੀਆਂ। ਉਹ ਕੋਈ ਅੱਤਵਾਦੀ ਥੋੜੀ ਬੈਠੇ ਨੇ ਜੀ, ਕਿਸਾਨ ਹੀ ਨੇ। ਆਪਣੀਆਂ ਵੋਟਾਂ ਲਈਆਂ ਹੋਈਆਂ ਮੋਦੀ ਸਾਹਿਬ ਨੇ। ਮੋਦੀ ਵੀ ਮਤਲਬ ਪੀਐਮ ਤਾਂ ਹੀ ਬਣੇ ਆ ਜੇ ਮਤਲਬ ਲੋਕਾਂ ਦੇ ਸਿਰ ਤੇ, ਉਹੀ ਲੋਕ ਉੱਥੇ ਬੈਠੇ ਆ।
ਤੇ ਬਹੁਤ ਗਲਤ ਹੋ ਰਿਹਾ। ਆਤੰਕਵਾਦੀ ਉਹ ਹੈ ਨਹੀਂ, ਆਤੰਕਵਾਦੀ ਮੈਨੂੰ ਇਹ ਆਪ ਹੀ ਲੱਗ ਰਹੇ ਨੇ ਬੀਜੇਪੀ ਵਾਲੀ, ਜਿਹੜੇ ਆ ਬੰਬ ਗੋਲੇ ਸੁੱਟਦੇ ਪਏ, ਗੋਲੀਆਂ ਮਾਰ ਰਿਹਾ, ਜੋ ਆਪਣਾ ਕੱਲ ਭਰਾ ਕੇ ਸ਼ਹੀਦ ਹੋਇਆ ਵਾ, ਪਰ ਬਹੁਤ ਗਲਤ ਹੋਇਆ ਉਹ।
ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਕਿਸਾਨੀ ਅੰਦੋਲਨ ਦੀ। ਸਨ 2020 ਤੇ 21 ਦੇ ਵਿੱਚ ਵੀ ਕਿਸਾਨਾਂ ਨੇ ਅੰਦੋਲਨ ਕੀਤਾ ਸੀਗਾ, ਦਿੱਲੀ ਦੇ ਵਿੱਚ ਪੱਕੇ ਤੌਰ ਤੇ ਮੋਰਚਾ ਲਾਇਆ ਸੀਗਾ। ਲੇਕਿਨ ਇਸ ਵਾਰ ਜਦੋਂ ਗੱਲ ਕੀਤੀ ਜਾਵੇ ਸੰਭੂ ਬਾਰਡਰ ਤੇ ਖਨੌਰੀ ਬਾਰਡਰ ਦੀ, ਉੱਥੇ ਇੱਕ ਨੌਜਵਾਨ ਜਿਹੜਾ ਸ਼ਹੀਦ ਹੋ ਜਾਂਦਾ। ਉਸ ਤੋਂ ਬਾਅਦ ਜਿਹੜੀ ਹੈ ਵਾਟਰ ਕੈਨਨ ਦੀ ਗੱਲ ਕੀਤੀ ਜਾਵੇ ਜਾਂ ਅਥਰੂ ਗੈਸ ਦੀ ਗੱਲ ਕੀਤੀ ਜਾਵੇ, ਹਰ ਚੀਜ਼ ਦਾ ਇਸਤੇਮਾਲ ਕੀਤਾ ਜਾ ਰਿਹਾ। ਲੇਕਿਨ ਇੱਕ ਕੱਲ ਨੂੰ 21 ਸਾਲਾਂ ਦਾ, ਮਹਿਜ਼ 21 ਸਾਲਾਂ ਦਾ ਨੌਜਵਾਨ ਜਿਹੜਾ ਉੱਥੇ ਉਸਦੀ ਮੌਤ ਹੋ ਜਾਂਦੀ ਹੈ। ਲੇਕਿਨ ਉਹ ਕੱਲੀਆਂ ਭੈਣਾਂ, ਤਿੰਨ ਭੈਣਾਂ ਦਾ ਇੱਕ ਭਾਈ ਸੀਗਾ, ਜਿਹਦੇ ਪਿੱਛੇ 18 ਲੱਖ ਰੁਪਏ ਦਾ ਕਰਜ਼ਾ ਵੀ, ਜਿਸ ਤੋਂ ਲੈ ਕੇ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਲਾਡੋਵਾਲ ਟੋਲ ਪਲਾਜ਼ਾ ਪੂਰਾ ਬੰਦ ਕੀਤਾ ਗਿਆ। ਦੋਨੋਂ ਤਰਫ ਹਾਈਵੇ ਜਾਮ ਕੀਤੇ ਸੀ, ਬੰਦ ਕੀਤੇ ਹੋਏ ਸੀਗੇ, ਕਿਉਂਕਿ ਬੋਲੀ ਸਰਕਾਰ, ਸੈਂਟਰ ਸਰਕਾਰ ਤੱਕ ਗੱਲਬਾਤ ਪਹੁੰਚੇ। ਅਲੱਗ-ਅਲੱਗ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਕਿਸਾਨੀ ਅੰਦੋਲਨ ਨੂੰ ਤੇ ਕਿਸਾਨੀ ਸਾਥ ਦੇਣ ਵਾਸਤੇ ਕੀ ਲੱਗਦਾ ਹੈ ਕਿ ਆਮ ਆਵਾਮ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ?
ਬਿਲਕੁਲ ਆਉਣਾ ਚਾਹੀਦਾ ਜੀ। ਹੁਣ ਜਿੰਨੇ ਵੀ ਕਿਸਾਨ ਬਾਰਡਰਾਂ ਤੇ ਬੈਠੇ ਨੇ, ਉਹ ਦਿਨ ਰਾਤ ਉੱਥੇ ਮਰ ਰਹੇ ਨੇ। ਤੁਸੀਂ ਦੇਖੋ ਵੀ ਪੰਜਾਬ ਦੇ ਹਾਲਾਤ ਕੀ ਹੋਏ ਆ, ਇੱਥੇ ਕਾਰੋਬਾਰ ਦੇ ਹਾਲਾਤ ਕੀ ਨੇ। ਇਸ ਕਰਕੇ ਸਾਰੇ ਹੀ ਆਪਣੇ ਜਿੰਨੇ ਵੀ ਭਾਈਚਾਰਾ ਆ, ਸਾਰਿਆਂ ਨੂੰ ਮਤਲਬ ਸਾਥ ਦੇਣਾ ਚਾਹੀਦਾ, ਜੋ ਵੀ ਉਹਨਾਂ ਦੀਆਂ ਮੰਗਾਂ ਨੇ। ਜੇ ਹੁਣ ਉਹ ਉਸੇ ਟਾਈਮ ਮੰਗਾਂ ਜੇ ਨਾ ਮੰਨਦਾ ਮੋਦੀ, ਤੇ ਤੁਸੀਂ ਦੇਖ ਲਓ ਅੱਜ ਆਟਾ ਘੱਟੋ ਘੱਟ 100 ਰੁਪਏ ਕਿਲੋ ਹੁੰਦਾ। ਜੇ ਅੱਜ ਉਹ ਉੱਥੇ ਬੈਠੇ ਨੇ, ਉਹ ਇਸੇ ਕਰਕੇ ਨੇ ਵੀ ਚਲੋ ਸਾਰਿਆਂ ਦਾ ਹੀ ਫਾਇਦਾ ਇਹਦੇ 'ਚ।
ਤੁਹਾਨੂੰ ਲੱਗਦਾ ਨਹੀਂ ਕਿ ਬਾਰਡਰ ਤੇ ਬੈਠਣ ਦੇ ਨਾਲ ਜੋ ਐਕਸਪੋਰਟ ਦਾ ਮਾਲ ਹੁੰਦਾ, ਟਰਾਂਸਪੋਰਟੇਸ਼ਨ ਹੁੰਦੀ ਹੈ, ਉਸ ਨੂੰ ਵੀ ਕਿਤੇ ਨਾ ਕਿਤੇ ਘਾਟਾ ਪੈ ਰਿਹਾ ਵਾ, ਰੇਟ ਵੀ ਵੱਧ ਸਕਦੇ ਨੇ?
ਟਰਾਂਸਪੋਰਟੇਸ਼ਨ ਤਾਂ ਦੇਖੋ ਸਾਰੀ ਇਸ ਟਾਈਮ ਬੰਦ ਪਈ ਹੈ ਜੀ, ਕਿਉਂਕਿ ਗੱਡੀਆਂ ਜਿਹੜੀਆਂ ਮੰਨ ਲਓ ਆਪਾਂ ਹੁਣ ਸਿੱਧੇ ਰੂਟ ਤੇ ਜਾਣਾ, ਉਹ ਸਾਰੀਆਂ ਮਤਲਬ 100 ਕਿਲੋਮੀਟਰ ਦਾ ਘੁੰਮ ਕੇ ਜਾ ਰਹੀਆਂ ਨੇ। ਤੇ ਹੁਣ ਤੁਸੀਂ ਦੇਖੋ ਵੀ ਹਾਲਾਤ ਟਰਾਂਸਪੋਰਟਰਾਂ ਦੇ ਕੀ ਨੇ, ਪੰਪ ਜਮਾਂ ਹੀ ਕਲੋਜ਼ ਹੋਏ ਪਏ ਆ, ਕਿਉਂਕਿ ਪੰਪਾਂ ਤੇ ਸੇਲ ਹੈ ਨਹੀਂ, ਕੰਮ ਚੱਲ ਨਹੀਂ ਰਿਹਾ। ਜਿੰਨਾ ਵੀ ਮਤਲਬ ਟਰਾਂਸਪੋਰਟੇਸ਼ਨ ਵਾਲਾ ਮਾਲ ਸੀ ਸਾਰਾ ਰੁਕ ਗਿਆ। ਇਸ ਕਰਕੇ ਸਾਰਾ ਕੰਮ ਇਸ ਟਾਈਮ ਮਤਲਬ ਬੁਰਾ ਹਾਲ ਕੀਤਾ ਮੋਦੀ ਨੇ। ਇਹਨਾਂ ਨੂੰ ਜਿੰਨੇ ਵੀ ਕਿਸਾਨ ਨੇ, ਹੁਣ ਕੱਲ ਮੁੰਡਾ ਸ਼ਹੀਦ ਹੋ ਗਿਆ, ਉਹਦਾ ਵੀ ਜ਼ਿੰਮੇਵਾਰ ਮੋਦੀ ਹੈ ਜੀ। ਕਿਉਂਕਿ ਜੇ ਮੰਨ ਲੈਂਦੇ ਉਦਣ, ਜੇ ਚਾਰ ਮੀਟਿੰਗਾਂ ਹੋਈਆਂ ਨੇ, ਚਾਰ ਮੀਟਿੰਗਾਂ ਦੇ ਵਿੱਚ ਚਾਰੇ ਬੇਸਿੱਟਾ ਨਿਕਲੀਆਂ। ਜੇ ਮੰਨ ਲਓ ਜੇ ਕਿਸਾਨਾਂ ਨੂੰ ਕੋਈ ਪ੍ਰੋਬਲਮ ਆ, ਉਹਨਾਂ ਦੀ ਪ੍ਰੋਬਲਮ ਦਾ ਹੱਲ ਕਰੇ ਬੈਠ ਕੇ, ਕਿਉਂਕਿ ਮੋਦੀ ਵੀ ਪੀਐਮ ਤਾਂ ਹੀ ਬਣਿਆ ਜੇ ਲੋਕਾਂ ਨੇ ਬਣਾਇਆ।
ਨਹੀਂ, ਲੇਕਿਨ ਸੂਬਾ ਸਰਕਾਰ ਕੀ ਕਰਦੀ? ਸੂਬਾ ਸਰਕਾਰ ਪਹਿਲੇ ਕੈਪਟਨ ਦੀ ਸੀਗੀ, ਹੁਣ ਇਹਨਾਂ ਦੀ ਆ ਗਈ ਹੈ, ਭਗਵੰਤ ਮਾਨ ਦੀ ਆ ਗਈ ਹੈ। ਲੇਕਿਨ ਹੁਣ ਕਿਤੇ ਨਾ ਕਿਤੇ ਗਰਾਰੀ ਅਟਕ ਜਾਂਦੀ ਹੈ। ਹਰ ਵਾਰ ਕਿਸਾਨਾਂ ਨੂੰ ਸੰਘਰਸ਼ ਕਰਨਾ ਪੈਂਦਾ ਹੈ, ਸ਼ਹਾਦਤਾਂ ਹੁੰਦੀਆਂ ਨੇ।
ਸੰਨ 2020 ਤੇ 21 ਚ ਵੀ ਸ਼ਹਾਦਤਾਂ ਹੋਈਆਂ ਸੀਗੀਆਂ, ਹੁਣ ਵੀ ਸ਼ਹਾਦਤਾਂ ਹੋ ਰਹੀਆਂ, ਬਾਰਡਰ ਟੱਪਣ ਨਹੀਂ ਦਿੱਤਾ ਜਾ ਰਿਹਾ। ਉਧਰ ਆਰਪੀਐਫ, ਸੀਆਰਪੀਐਫ, ਜੀਆਰਪੀਐਫ ਸਾਰੇ ਫੋਰਸਾਂ ਲਗਾਈਆਂ ਗਈਆਂ, ਪੁਲਿਸ ਤੱਕ ਵੀ ਉੱਥੇ ਮੌਜੂਦ ਹੈਗੀ ਹੈ। ਕਿੰਨਾ ਸੰਘਰਸ਼ ਕਰਨਾ ਪਿਆ ਜੀ? ਕੱਲ ਦੀ ਤਰੀਕ ਤੇ 21 ਤਾਰੀਖ ਸੀਗੀ ਕਿ ਦਿੱਲੀ ਕੂਚ ਕਰਨਾ, ਲੇਕਿਨ 2 ਦਿਨ ਦਾ ਸਮਾਂ ਦੇ ਦਿੱਤਾ ਗਿਆ ਕਿਸਾਨਾਂ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ, 2 ਦਿਨ ਬਾਅਦ ਦਿੱਲੀ ਕੂਚ ਕਰਾਂਗੇ। ਤੁਹਾਨੂੰ ਲੱਗਦਾ ਕਿ ਉਸ ਤੋਂ ਪਹਿਲੇ ਜਿਹੜੀ ਅੱਜ ਨੂੰ ਮੀਟਿੰਗ ਹੈਗੀ ਉਹਦਾ ਫਰਮਾਨ ਕੁਛ ਆ ਜਾਵੇ?
ਚਲੋ ਵਧੀਆ ਜੀ, ਮਤਲਬ ਜੇ ਮੀਟਿੰਗ ਦੇ ਵਿੱਚ ਸਹਿਮਤੀ ਹੁੰਦੀ ਹੈ ਤੇ ਵਧੀਆ ਗੱਲ ਆ, ਨਹੀਂ ਤਾਂ ਤੁਸੀਂ ਦੇਖ ਲਓ ਬਾਰਡਰ ਦੇ ਉੱਤੇ ਸੀਆਰਪੀ ਜਿਹੜੀਆਂ ਆਪਣੇ ਮਤਲਬ ਆਪਾਂ ਲਾ ਲਓ ਵੀ ਕਿਸੇ ਵੀ ਸਟੇਟ ਦੇ ਨਾਲ ਮਤਲਬ ਲੜਨ ਝਗੜਨ ਵਾਲੀਆਂ ਆਪਣੀਆਂ ਟੀਮਾਂ ਨੇ ਸਾਰੀਆਂ ਉੱਥੇ ਲਾਤੀਆਂ। ਉਹ ਕੋਈ ਅੱਤਵਾਦੀ ਥੋੜੀ ਬੈਠੇ ਨੇ ਜੀ, ਕਿਸਾਨ ਹੀ ਨੇ, ਆਪਣੀਆਂ ਵੋਟਾਂ ਲਈਆਂ ਹੋਈਆਂ ਮੋਦੀ ਸਾਹਿਬ ਨੇ। ਮੋਦੀ ਵੀ ਮਤਲਬ ਪੀਐਮ ਤਾਂ ਹੀ ਬਣੇ ਆ ਜੇ ਮਤਲਬ ਲੋਕਾਂ ਦੇ ਸਿਰ ਤੇ, ਉਹੀ ਲੋਕ ਉੱਥੇ ਬੈਠੇ ਆ।
ਮੁੱਖ ਮੰਤਰੀ ਵੀ ਤਾਂ ਹੀ ਬਣਿਆ ਜਦੋਂ ਉਹਨਾਂ ਨੇ ਵੋਟਾਂ ਪਾਈ।
ਮੁੱਖ ਮੰਤਰੀ ਨੂੰ ਵੀ ਮਤਲਬ ਭਗਵੰਤ ਮਾਨ ਸਾਹਿਬ ਨੂੰ ਵੀ ਇਹੀ ਆਪਾਂ ਤਾਂ ਬੇਨਤੀ ਕਰਦੇ ਆ ਵੀ ਡਟ ਕੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ, ਵੀ ਲੋਕਾਂ ਦੀਆਂ ਜਿਹੜੀਆਂ ਮੰਗਾਂ ਆ ਮੰਨਣੀਆਂ ਮੰਗਵਾਉਣੀਆਂ ਚਾਹੀਦੀਆਂ ਨੇ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਤਾਂ ਇਸ ਤਰ੍ਹਾਂ ਦੇਖਦਾ ਕਿ ਆਪਣਾ ਮੋਦੀ ਸਾਹਿਬ ਨੂੰ ਛੇਤੀ ਸੁਣ ਲੈਣੀ ਚਾਹੀਦੀ ਹੈ, ਉਹਨਾਂ ਕਿਸਾਨਾਂ ਦੀ ਸੁਣਨੀ ਚਾਹੀਦੀ ਹੈ ਤੇ ਕਿਸਾਨਾਂ ਨੂੰ ਵੀ ਇਹ ਆਪਣੇ ਰਿਕੁਐਸਟ ਹੈ ਕਿ ਥੋੜਾ ਸੋਚ ਸਮਝ ਕੇ ਆਪਣਾ ਮੋਰਚਾ ਚਲਾਇਆ ਜਾਵੇ ਤੇ ਜਿਹਦੇ ਕਰਕੇ ਲੋਕਾਂ ਨੂੰ ਨੁਕਸਾਨ ਕੋਈ ਨਾ ਹੋਵੇ। ਲੋਕਾਂ ਨੂੰ ਨੁਕਸਾਨ ਤਾਂ ਹੁੰਦਾ ਹੀ ਹੈ, ਜਿਹੜਾ ਆਮ ਬੰਦਾ ਉਹ ਮਰਦਾ ਜੀ ਇਹਦੇ 'ਚ। ਹੁਣ ਸਰਕਾਰ ਜਿੰਦਾ ਵੀ ਸੁਣੇਗੀ ਇਹਨਾਂ ਦੀ, ਛੇਤੀ ਛੇਤੀ ਸੁਣ ਲਵੇ ਤਾਂ ਵਧੀਆ ਰਹੇਗਾ ਆਪਣੇ ਵਾਸਤੇ ਵੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਿੰਗਲਾ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖੋਗੇ ਇਸ ਮੋਰਚੇ ਨੂੰ 2020 ਦੀ ਤੇ 2021 ਤੇ 2024 ਦਾ ਕੰਪੈਰੀਜ਼ਨ ਕਰੀਏ ਤਾਂ?
ਜਿੱਦਾਂ ਮਰਜ਼ੀ ਦੇਖ ਲਓ ਜੀ, ਆਮ ਬੰਦਾ ਪਰੇਸ਼ਾਨ ਹੈ।
ਹੂੰ
ਚਲੋ ਕਿਸਾਨ ਆਪਣਾ ਕੰਮ ਕਰ ਰਹੇ, ਮੋਦੀ ਆਪਣਾ ਕੰਮ ਕਰ ਰਿਹਾ, ਮੋਦੀ ਆਪਣੀ ਸੋਚ ਸਮਝ ਦੇ ਹਿਸਾਬ ਨਾਲ ਕੰਮ ਕਰ ਰਿਹਾ ਹੈ, ਲੇਕਿਨ ਉਹਨੂੰ ਕਿਸਾਨਾਂ ਦੀ ਗੱਲ ਮੰਨਣੀ ਚਾਹੀਦੀ ਹੈ।
ਹੂੰ ਹੂੰ
ਕਿਸਾਨ ਕੋਈ ਵਿਹਲਾ ਤਾਂ ਹੈ ਨਹੀਂ ਘਰੋਂ, ਆਪਦਾ ਘਰ-ਬਾਰ ਛੱਡ ਕੇ ਸ਼ਹੀਦ ਹੋ ਰਹੇ ਨੇ।
ਹੂੰ ਹੂੰ
ਉਹ ਦੇਖ ਲਓ 18 ਸਾਲ ਦਾ ਮੁੰਡਾ ਕੱਲ੍ਹ ਸ਼ਹੀਦ ਹੋਇਆ, ਬਠਿੰਡਾ ਸਾਈਡ ਦਾ ਸੀ, ਮੇਰੇ ਇਲਾਕੇ ਦਾ ਸੀ।
ਹੂੰ ਹੂੰ ਜੀ ਬਿਲਕੁਲ।
ਲੇਕਿਨ ਗੱਲ ਵਧੀਆ ਨਹੀਂ ਲੱਗੀ ਇਹ। ਜਿਵੇਂ ਹੁਣ 2 ਦਿਨ ਦਾ ਸਮਾਂ, ਜੇ ਅੱਜ ਕੋਈ ਫਰਮਾਨ ਆ ਜੇ ਤਾਂ ਬਹੁਤ ਵਧੀਆ ਗੱਲ ਹੈ।
ਲੇਕਿਨ ਤੁਹਾਨੂੰ ਲੱਗਦਾ ਕਿ ਉੱਥੇ ਗੋਲੀਆਂ ਚਲਾਉਣਾ, ਅਥਰੂ ਗੈਸ ਦੇ ਗੋਲੇ, ਇਹ ਤਾਂ ਦੁਸ਼ਮਣਾਂ ਤੇ ਚਲਾਈ ਇਹਦੇ ਬਾਹਰ ਜਿਹੜੇ ਬਾਹਰਲੀ ਸੂਬੇ ਦਾ, ਸੌਰੀ ਮਾਫ ਕਰਨਾ, ਬਾਹਰਲੀ ਅਦਰ ਕੰਟਰੀ ਦਾ ਬੰਦਾ ਵਾਰ ਕਰਦੇ ਤਾਂ ਚਲਾਈਦਾ।
ਬਹੁਤ ਬਹੁਤ ਗਲਤ ਹੈ, ਬਹੁਤ ਗਲਤ ਹੈ।
ਇਜ਼ਰਾਈਲ ਤੇ ਰਸ਼ੀਆ ਨੂੰ ਦੇਖ ਲਈਏ ਕਿ ਇਹ ਪਾਕਿਸਤਾਨ ਥੋੜੀ ਨਾ ਜਾਂ ਅਫਗਾਨਿਸਤਾਨ ਥੋੜੀ ਨਾ ਹਮਲਾ ਬਾਉਂਡਰੀ ਵਾਲ ਕਰ ਦਿੱਤੀ ਹੈ ਤੇ ਹਮਲਾ ਆਪਣੇ ਪੰਜਾਬੀਆਂ ਦੇ ਤੇ ਆਪਣੇ ਹਿੰਦੁਸਤਾਨ ਦੇ ਲੋਕਾਂ ਤੇ ਹੀ।
ਹਾਂ ਬਿਲਕੁਲ ਜੀ, ਬਿਲਕੁਲ ਸੇਮ ਉਹੀ। ਚਲੋ ਉਹ ਥੋੜਾ ਕਿਸਾਨਾਂ ਨੂੰ ਵੀ ਸਮਝਣਾ ਚਾਹੀਦਾ ਦੇਖ ਕੇ। ਚਲੋ ਜੋ ਇੰਨੀ ਸਿਕਿਉਰਿਟੀ ਲੱਗੀ ਹੋਈ ਹੈ ਤਾਂ ਕੁਛ ਉਹਨਾਂ ਦੀ ਵੀ ਹੈਲਪ ਨਾਲ ਬਰਾਬਰ ਕਰਨੀ ਚਾਹੀਦੀ ਹੈ। ਜੇ ਕਿਸਾਨ ਧੱਕਾ ਕਰਦੇ ਤਾਂ ਫਿਰ ਉਧਰੋਂ ਆਰਮੀ ਵਗੈਰਾ ਜੋ ਜੋ ਵੀ ਲੱਗੀ ਹੋਈ ਹੈ ਸਿਕਿਉਰਿਟੀ, ਉਹ ਧੱਕਾ ਕਰਦੀ ਹੈ।
ਕਿੰਨਾ ਕੁ ਫਰਕ ਪੈ ਗਿਆ ਪੰਜਾਬ ਦੇ ਉੱਤੇ ਇਸ ਚੀਜ਼ ਨਾਲ?
ਕਾਰੋਬਾਰ ਤਾਂ ਬਿਲਕੁਲ ਠੱਪ ਹੈ, ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਖੁਦ ਲੁਧਿਆਣੇ ਦੇ ਹੋ, ਮੈਂ ਖੁਦ ਲੁਧਿਆਣੇ ਰਹਿ ਰਿਹਾ।
ਹੂੰ ਹੂੰ
ਜਿਹੜੀ ਪਹਿਲਾਂ ਇਨਕਮ ਸੀ ਡੇਲੀ ਦੀ 1000 1500, ਉਹ 200 300 ਤੇ ਰਹਿ ਗਈ ਹੈ।
ਹੂੰ
ਦੱਸੋ ਕੀ ਬੰਦਾ ਕਰੇਗਾ, ਕੀ ਕਮਾਏਗਾ, ਕੀ ਕਰੇਗਾ?
ਮਤਲਬ ਇਸ ਚੀਜ਼ ਦੇ ਨਾਲ ਕਿਤੇ ਨਾ ਕਿਤੇ ਖਾਣ ਪੀਣ ਦੀ ਵਸਤੂਆਂ ਦਾ ਵੀ ਫਰਕ ਪਏਗਾ।
ਆਟੋਮੈਟਿਕ ਹੀ ਪਏਗਾ, ਜਦੋਂ ਟਰਾਂਸਪੋਰਟ ਸਾਰਾ ਕੁਝ ਬੰਦ ਹੈ, ਮਹਿੰਗਾਈ ਵਧੇਗੀ।
ਅਗਰ ਵਾਇਆ ਘੁੰਮ ਕੇ ਆਣਗੇ ਉਸ ਰੇਟ ਉਸ ਚੀਜ਼ ਸਪਲਾਈ ਤੇ ਲੱਗ ਜਾਏਗਾ।
ਜਿੱਦਾਂ ਪਹਿਲਾਂ ਤੁਸੀਂ ਲੋਕਡਾਊਨ ਦੇ ਵਿੱਚ ਦੇਖ ਲਓ ਸਬਜ਼ੀ ਕਿੰਨੇ ਰੁਪਏ ਹੋਈ ਸੀ, ਹੁਣ ਕਹਿ ਰਹੇ ਨੇ ਵੀ ਟਮਾਟਰ ਕਹਿੰਦੇ ਨੇ ਹੁਣ 10-20 ਰੁਪਏ ਕਿਲੋ ਹੈ, 60-70 ਰੁਪਏ ਕਿਲੋ ਹੋ ਜਾਏਗਾ।
ਹੂੰ ਹੂੰ ਬਿਲਕੁਲ।
ਆਮ ਬੰਦਾ ਕੀ ਕਰੇਗਾ?
ਇਸ ਚੀਜ਼ ਨੂੰ ਮਹਿੰਗਾਈ ਵੀ ਵਧੇਗੀ, ਲੇਕਿਨ ਤੁਹਾਨੂੰ ਲੱਗਦਾ ਨਹੀਂ ਕੇਂਦਰੀ ਸਰਕਾਰ ਨੂੰ ਇਹਨਾਂ ਦੀ ਗੱਲਾਂ ਮੰਨ ਕੇ ਇਹ ਮਹਿੰਗਾਈ ਦੀ ਦਰ ਨੂੰ ਵੀ ਖੜਾ ਕਰਨਾ ਚਾਹੀਦਾ ਤੇ ਜੀਡੀਪੀ ਪੰਜਾਬ ਦੀ ਜਿਹੜੀ ਡਾਊਨ ਹੋ ਰਹੀ ਹੈ ਉਸ ਨੂੰ ਵੀ ਅਪ ਲਿਆਉਣਾ ਚਾਹੀਦਾ?
ਇਹਨਾਂ ਨੂੰ ਜੀ ਉਹਨਾਂ ਦਾ ਆਪਣਾ ਕਿਸਾਨ ਦਾ ਜੋ ਵੀ ਮੁੱਦਾ ਹੈਗਾ ਉਹਨਾਂ ਨੂੰ ਮੰਨਣਾ ਚਾਹੀਦਾ ਵਾ, ਕੋਈ ਬਹੁਤ ਗਲਤ ਹੋ ਰਿਹਾ ਵਾ।
ਯਾਰ ਐਮਐਸਪੀ ਮਿਨੀਮਮ ਸਪੋਰਟ ਪ੍ਰਾਈਸ ਮੰਗਦੇ ਨੇ, ਹੋਰ ਕੀ ਕਹਿੰਦੇ ਨੇ ਉਹ ਯਾਰ?
ਹਾਂਜੀ, ਸਰ, ਉਹੀ ਗੱਲ ਹੈ ਜੀ ਉਹਨਾਂ ਦਾ, ਪਰ ਬਹੁਤ ਗਲਤ ਹੋ ਰਿਹਾ ਵਾ। ਕੱਲ ਵੀ ਅਸੀਂ ਰਿਪੋਰਟ ਦੇਖ ਰਹੇ ਹਾਂ ਕਿ ਗੋਲੀ ਵੱਜੀਆਂ ਨੇ, ਗੋਲੀਆਂ ਚੱਲ ਰਹੀਆਂ ਨੇ, ਤੇ ਤਾਂ ਵੀ ਆਪਣੇ ਕਿਸਾਨ ਭਾਈ ਜਿਹੜੇ ਵੀ ਹੈਗੇ ਨੇ, ਉਹ ਤਾਂ ਵੀ ਕੁਝ ਨਹੀਂ ਕਰ ਰਹੇ ਨੇ। ਡਰੋਨ ਦੇ ਉੱਤੇ ਆਪਣਾ ਜਿਹੜੇ ਬੰਬ ਫੇਂਕ ਰਹੇ ਨੇ, ਤਾਂ ਵੀ ਉਹ ਵੀ ਕੁਝ ਨਹੀਂ ਕਰ ਰਹੇ। ਹਲੇ ਉਹਨਾਂ ਨੇ ਕੋਈ ਵੀ ਹਲੇ ਹਮਲਾ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ। ਉਹ ਕਹਿ ਰਹੇ ਨੇ ਤਾਂ ਵੀ ਕਿ ਉਹ ਆਤੰਕਵਾਦੀ ਨੇ। ਆਤੰਕਵਾਦੀ ਕਿਸ ਜਗ੍ਹਾ ਤੋਂ ਆਤੰਕਵਾਦੀ ਨੇ? ਉਹ ਡੰਡਾ ਲੈ ਕੇ ਖੜੇ ਨੇ, ਕੁਝ ਕੀ ਲੈ ਕੇ ਖੜੇ ਨੇ? ਕੁਝ ਵੀ ਨਹੀਂ ਲੈ ਕੇ ਖੜੇ ਉਹ।
ਆਤੰਕਵਾਦੀ ਤਾਂ ਉਹਨੂੰ ਕਿਹਾ ਜਾਂਦਾ ਜਦੋਂ ਕੋਈ ਬੰਬ ਸੱਟਣ ਆਇਆ ਹੋਵੇ ਜਾਂ ਕੁਝ ਅਸਲੇ ਬਾਰੂਦ ਲੈ ਕੇ ਆਇਆ ਹੋਵੇ, ਉਹਨੂੰ ਆਤੰਕਵਾਦੀ ਕਹਿੰਦੇ ਨੇ। ਕਿ ਉਹ ਤਾਂ ਸਾਡੇ ਪੰਜਾਬ ਦੇ ਨੇ, ਆਪਣੇ ਨੇ ਯਾਰ, ਤੇ ਆਪਣੇ ਪੰਜਾਬ ਦੇ ਨੂੰ ਆਤੰਕਵਾਦੀ ਬਣਾ ਦਿੱਤਾ ਗਿਆ।
ਇਹ ਬਹੁਤ ਗਲਤ ਹੋ ਰਿਹਾ ਜੀ, ਪਰ ਆਤੰਕਵਾਦੀ ਆਪਾਂ ਪੂਰੇ ਪੰਜਾਬ ਵਾਲੇ ਆਪਾਂ ਉਹਨਾਂ ਦੇ ਨਾਲ ਆ, ਕਿਸਾਨ ਵਾਲਿਆਂ ਨਾਲ, ਤੇ ਬਹੁਤ ਗਲਤ ਹੋ ਰਿਹਾ। ਆਤੰਕਵਾਦੀ ਉਹ ਹੈ ਨਹੀਂ। ਆਤੰਕਵਾਦੀ ਮੈਨੂੰ ਇਹ ਆਪ ਹੀ ਲੱਗ ਰਹੇ ਨੇ ਬੀਜੇਪੀ ਵਾਲੀ, ਜਿਹੜੇ ਆ ਬੰਬ ਗੋਲੇ ਸੁੱਟਦੇ ਪਏ, ਗੋਲੀਆਂ ਮਾਰ ਰਿਹਾ, ਜੋ ਆਪਣਾ ਕੱਲ ਭਰਾ ਕੇ ਸ਼ਹੀਦ ਹੋਇਆ ਵਾ, ਪਰ ਬਹੁਤ ਗਲਤ ਹੋਇਆ ਉਹ, ਪਰ ਆਪਾਂ ਕਿਸਾਨ ਉਹਨਾਂ ਦੇ ਨਾਲ ਆ ਜੀ।
ਬਿਲਕੁਲ ਕਿਸਾਨਾਂ ਨਾਲ ਹੋ, ਲੇਕਿਨ ਵੀਰ ਅੱਗੇ ਆਉਂਗੇ? ਨਹੀਂ, ਤੁਸੀਂ ਆਓ। ਨਹੀਂ, ਤੁਹਾਨੂੰ ਪੁੱਛਣਾ ਛੋਟਾ ਸਵਾਲ ਹੈ। ਨਹੀਂ, ਇਸ ਚੀਜ਼ ਨੂੰ ਆਪਾਂ ਆਓ, ਤੁਸੀਂ ਆਓ, ਤੁਸੀਂ ਆਓ। ਕਿ ਕਿਸਾਨ ਅੰਦੋਲਨ ਸਹੀ ਕਰ ਰਿਹਾ, ਹਰ ਵਾਰ ਸਹੀ ਕਰਦਾ, ਹਰ ਵਾਰ ਲੋਲੀਪੌਪ ਦਿੱਤਾ ਜਾਂਦਾ ਵਾ। ਐਤਕੀ ਪੱਕੇ ਮੋਰਚੇ ਤੁਹਾਨੂੰ ਲੱਗਦਾ ਨਹੀਂ ਲਾ ਦੇਣੇ ਚਾਹੀਦੇ ਕਿ ਜਦ ਤੱਕ ਮੰਗਾਂ ਨਾ ਮੰਨੀਆਂ ਜਾਣ ਤਦ ਤੱਕ ਹਿੱਲੋ ਹੀ ਨਾ?
ਹਾਂਜੀ, ਚਾਹੀਦੇ ਆ ਜੀ। ਮੰਗਾਂ ਇਹ ਜਿਹੜੀਆਂ ਮੋਦੀ ਨੂੰ ਕਰਨੀਆਂ ਚਾਹੀਦੀਆਂ ਮਜਬੂਰ, ਇਹ ਮਤਲਬ ਸਹੀ ਕਰ ਰਹੇ ਮਤਲਬ ਕਿਸਾਨ ਜੀ।
ਇਹ ਇੰਨੀ ਫੋਰਸ ਲਗਾ ਕਿਉਂ ਦਿੱਤੀ ਗਈ? ਇੱਕ ਗੱਲ ਸਮਝ ਨਹੀਂ ਆਈ, ਇੰਨੀ ਫੋਰਸ ਲਗਾ ਦਿੱਤੀ ਗਈ। ਇਹ ਚੀਨ ਦੇ ਨਾਲ ਲੜਾਈ ਥੋੜੀ ਨਾ, ਚੀਨ ਥੋੜੀ ਨਾ ਵੜ ਗਿਆ ਭਾਰਤ 'ਚ।
ਦੇਖੋ ਜੀ, ਜੇ ਦਿੱਲੀ ਜਾ ਕੇ ਕਿਸਾਨ ਬਹਿ ਵੀ ਜਾਂਦੇ, ਪਿਛਲੀ ਵਾਰੀ ਵੀ ਬੈਠੇ ਹੀ ਸੀ, ਮੋਦੀ ਦੀਆਂ ਰੋਟੀਆਂ ਤਾਂ ਨਹੀਂ ਚੱਕ ਲਏ। ਉਹਨਾਂ ਨੇ ਆਪਣਾ ਹੀ ਖਾਣਾ ਖਾਧਾ ਜਿਹੜਾ ਵੀ ਖਾਧਾ, ਜਾਂ ਸਾਡੇ ਜਿੰਨੇ ਵੀ ਹੋਟਲਾਂ ਵਾਲੇ ਭਰਾ ਸੀਗੇ, ਉਹਨਾਂ ਨੇ ਸਾਥ ਦਿੱਤਾ ਕਿਸਾਨਾਂ ਦਾ, ਤੇ ਕਿਸਾਨਾਂ ਦਾ ਸਾਥ ਦਿੱਤਾ, ਉਹ ਉੱਥੇ ਬੈਠੇ ਹੀ ਰਹੇ ਆ, ਕਿਸੇ ਨੂੰ ਉਹਨੇ ਗੋਲੀ ਤਾਂ ਨਹੀਂ ਚਲਾਈ। ਇਹ ਤਾਂ ਫਿਰ ਜਿਹੜੇ ਹਿਸਾਬ ਨਾਲ ਮੋਦੀ ਸਾਹਿਬ ਕਰ ਰਹੇ ਨੇ ਹੁਣ ਵੀ ਸ਼ਰੇਆਮ ਧੱਕਾ, ਤੇ ਇਹ ਤਾਂ ਫਿਰ ਮਤਲਬ ਕਿਸਾਨਾਂ ਨੂੰ ਅੱਜ ਮਤਲਬ ਮਜਬੂਰ ਕਰ ਰਹੇ ਆ, ਮਜਬੂਰ ਕਰ ਰਹੇ ਆ ਵੀ ਤੁਸੀਂ ਧੱਕਾ ਕਰਨ ਤੇ ਸਾਡੇ ਨਾਲ ਮਜਬੂਰ ਹੋ ਜਾਓ। ਜਿਹੜੇ ਕਿ ਸੀਆਰਪੀ ਵਾਲੇ ਮੁਲਾਜ਼ਮ ਉੱਥੇ ਲਾਏ ਗਏ ਨੇ, ਵੀ ਉੱਥੇ ਮਤਲਬ ਇਹ ਚਾਹੁੰਦੇ ਆ ਵੀ ਆਪਸ ਵਿੱਚ ਹੀ ਪੂਰਾ ਟਕਰਾਅ ਹੋਵੇ, ਤੇ ਨੈੱਟ ਤੁਹਾਡੇ ਸਾਹਮਣੇ ਸਾਰੇ ਜ਼ਿਲ੍ਹਿਆਂ ਜਿਨ੍ਹਾਂ ਨੇ ਬੰਦ ਕਰਤੇ। ਤੇ ਤੁਸੀਂ ਆਪ ਸੋਚੋ ਵੀ ਮਤਲਬ ਕਿੱਧਰ ਨੂੰ ਇਹਨਾਂ ਨੇ ਸੋਚਿਆ ਵੀ ਜੇ ਹੁਣ ਮੰਨ ਲਓ ਉੱਥੇ ਪੱਤਰਕਾਰ ਭਾਈਚਾਰਾ ਬੈਠਾ, ਜੇ ਹੁਣ ਉਹ ਕਿਸੇ ਵੀ ਤਰੀਕੇ ਨਾਲ ਮਤਲਬ ਖਬਰ ਕਰ ਰਹੇ ਨੇ, ਹੁਣ ਉਹਦੇ ਚੱਕਰ 'ਚ ਵੀ ਪਤਾ ਨਹੀਂ ਇਹਨਾਂ ਨੇ ਚੈਨਲਾਂ ਦਾ ਕੀ ਕਰਨਾ ਉਸ ਹਿਸਾਬ ਨਾਲ।
ਜੋ ਨੈਟ ਬੰਦ ਕਰ ਦਿੱਤਾ ਤਾਂ ਇੱਕ ਖਬਰ ਇੱਕ ਪੱਤਰਕਾਰ ਦੀ ਕਾਫੀ ਮੁਸ਼ਕਿਲ ਨਾਲ ਖਬਰ ਭੇਜੀ ਹੋਊਗੀ, ਕਿਉਂਕਿ ਆਲੇ ਦੁਆਲੇ ਦੇ 5 ਜ਼ਿਲ੍ਹਿਆਂ ਦਾ ਜਿਹੜਾ ਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ।
ਹਾਂਜੀ, ਸਾਰੇ ਜਿਹੜੇ ਆਸੇ-ਪਾਸੇ ਜਿੰਨੇ ਪੰਜ ਸਟੇਟਾਂ ਪੈਂਦੀਆਂ ਨੇ, ਸਾਰਾ ਦਾ ਨੈਟ ਬੰਦ ਕੀਤੇ ਗਏ, ਜਿਹਦੇ ਕਰਕੇ ਨੁਕਸਾਨ ਤਾਂ ਬਹੁਤ ਹੋ ਰਿਹਾ ਵਾ।
ਕੀ ਮਤਲਬ ਆਵਾਮ ਕੋਈ ਗੱਲ ਨਾ ਪਹੁੰਚੇ?
ਆਵਾਮ ਕੋ ਗੱਲ ਨਾ ਪਹੁੰਚੇ, ਬਸ ਮੇਨ ਮੁੱਦਾ ਇਹੀ ਸੀ ਉਹਨਾਂ ਦਾ ਨੈਟ ਬੰਦ ਕਰਨ ਦਾ ਕਿ ਆਵਾਮ ਕੋ ਗੱਲ ਨਾ ਪਹੁੰਚੇ ਕੋਈ ਵੀ। ਬਟ ਇਹਦਾ ਅਸਰ ਕਿਤੇ ਨਾ ਕਿਤੇ ਕਾਰਪੋਰੇਟ ਇੰਡਸਟਰੀ ਨੂੰ ਹੋ ਰਿਹਾ ਵਾ। ਜਿੰਨੇ ਵੀ ਇੰਡਸਟਰੀਜ਼ ਨੇ ਅੱਗੇ, ਉਹਨਾਂ ਸਾਰਿਆਂ ਦੇ ਨੈਟ ਬੰਦ ਹੋਣ ਕਰਕੇ ਕੰਮ ਬੰਦ ਹੈ। ਹੋਰ ਵੀ ਜਿਹੜੇ ਜਿਨ੍ਹਾਂ ਕਰਕੇ ਆਪਣੀ ਸਹੂਲਤਾਂ ਸੀਗੇ ਲੋਕਾਂ ਦੀ ਖਤਮ ਹੋ ਚੁੱਕੀਆਂ ਨੇ। ਉਸ ਤੋਂ ਬਾਅਦ ਇਹਦਾ ਮੇਨ ਫਰਕ ਤਾਂ ਇਹ ਪੈਂਦਾ ਜੀ, ਆਪਣੇ ਸਮਾਨ ਜਿੰਨੇ ਵੀ ਹੈ, ਜਿਹੜੇ ਵੀ ਆਪਣਾ ਡੇਲੀ ਯੂਜ਼ ਦਾ ਸਮਾਨ ਹੈ, ਉਹ ਸਾਰਾ ਮਹਿੰਗਾ ਹੋਏਗਾ ਹੋਏਗਾ। ਹੁਣ ਜਿਵੇਂ ਆਟੇ ਦਾ ਰੇਟ ਵਧੇਗਾ, ਤੇਲ ਦਾ ਰੇਟ ਵੱਧ ਗਿਆ, ਹੁਣ ਤੇਲ ਦਾ ਰੇਟ ਵਧੇਗਾ, ਫਿਰ ਪੈਟਰੋਲ ਡੀਜ਼ਲ ਦੇ ਦਾਮ ਵਧਣਗੇ ਵਧਣਗੇ। ਇਹਦੇ ਕਰਕੇ ਸਾਰਾ ਨੁਕਸਾਨ ਆਮ ਬੰਦਿਆਂ ਦਾ ਹੀ ਹੋਣਾ ਜੀ।
ਤੇ ਸਰਕਾਰ ਨੂੰ ਬਹੁਤ ਛੇਤੀ ਇਹਨਾਂ ਦੀ ਮੰਗ ਸੁਣ ਲੈਣੀ ਚਾਹੀਦੀ ਹੈ। ਆਪਣੇ ਵੱਲੋਂ ਤਾਂ ਇਹੀ ਹੈ ਸਾਡਾ।
ਅਲੱਗ-ਅਲੱਗ ਵਿਚਾਰ ਸੀਗੇ, ਅਲੱਗ-ਅਲੱਗ ਪਬਲਿਕ ਹੈ, ਅਲੱਗ-ਅਲੱਗ ਵਿਚਾਰ ਰੱਖੇ ਨੇ ਕਿ ਨਰਿੰਦਰ ਮੋਦੀ, ਕੇਂਦਰੀ ਸਰਕਾਰ ਹੈ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਕਿਤੇ ਨਾ ਕਿਤੇ ਤਾਲਮੇਲ ਕਰਕੇ ਕਿਸਾਨਾਂ ਦੀ ਮੰਗਾਂ ਮੰਨ ਲੈਣ, ਕਿ ਮੰਗ ਨੂੰ ਅੱਗੇ ਰਸਤਾ ਦਿਖਾਉਣ ਤਾਂ ਕਿ ਪੰਜਾਬ ਦੀ ਜੀਡੀਪੀ ਡਾਊਨ ਨਾ ਹੋ ਸਕੇ, ਪੰਜਾਬ ਦੇ ਵਿੱਚ ਖਾਣ ਪੀਣ ਦੀ ਜਿਹੜੀ ਵਸਤੂਆਂ ਉਹ ਮਹਿੰਗੀਆਂ ਨਾ ਹੋ ਪਾਣ। ਤੁਹਾਨੂੰ ਸਾਰਿਆਂ ਨੂੰ ਯਾਦ ਵੀ ਹੋਣਾ, ਪਿਛਲੇ ਸਾਲ ਜਦੋਂ 2020 ਦੇ ਵਿੱਚ ਕਰੋਨਾ ਆਇਆ ਸੀਗਾ ਤੇ ਉਸ ਵੇਲੇ ਵੀ ਜਿਹੜਾ ਹੈਗਾ ਵਾ ਕਿ ਸਮਾਨ ਕਿੰਨਾ ਕੁ ਮਹਿੰਗਾ ਕਰ ਦਿੱਤਾ ਗਿਆ ਸੀਗਾ। ਲੇਕਿਨ ਉਹੀ ਹਾਲਾਤ ਦੁਬਾਰਾ ਬਣਦੇ ਜਾ ਰਹੇ ਨੇ ਕਿ ਪੰਜਾਬ ਨੂੰ ਵੱਖ ਰੱਖ ਦਿੱਤਾ ਗਿਆ ਵਾ। ਅਗਰ ਉਸ ਤੋਂ ਇਸ ਤਰ੍ਹਾਂ ਦੀਆਂ ਦੀਵਾਰਾਂ ਕਰ ਦਿੱਤੀਆਂ ਗਈਆਂ ਨੇ ਕਿ ਪੰਜਾਬ ਦਿੱਲੀ ਵੱਲ ਨੂੰ ਨਹੀਂ ਜਾ ਸਕਦਾ। ਆਖਿਰ ਹਿੰਦੁਸਤਾਨ ਜਾਂ ਭਾਰਤ ਦੇ ਵਿੱਚ ਅਸੀਂ ਰਹਿੰਦੇ ਹਾਂ ਤੇ ਭਾਰਤ ਦੀ ਰਾਜਧਾਨੀ ਕਿਹਾ ਜਾਂਦਾ ਦਿੱਲੀ ਹੈ, ਸੈਂਟਰ ਜਿਹੜੀ ਪੈ ਜਾਂਦੀ ਹੈ। ਸੈਂਟਰ ਸਾਡਾ ਵੀ ਜਿਹੜਾ ਪੰਜਾਬ ਵੱਖ ਨਹੀਂ ਹੈ, ਚੰਡੀਗੜ੍ਹ ਸਾਨੂੰ ਪੰਜਾਬ ਨੂੰ, ਲੇਕਿਨ ਸਾਡੀ ਰਾਜਧਾਨੀ ਚੰਡੀਗੜ੍ਹ ਹੀ ਪੈ ਜਾਂਦੀ ਹੈ, ਲੇਕਿਨ ਸਾਨੂੰ ਵੀ ਚੰਡੀਗੜ੍ਹ ਤੋਂ ਦਿੱਲੀ ਜਾਣਾ ਪੈਂਦਾ ਕਿਉਂਕਿ ਸੈਂਟਰ ਹੀ ਸਾਰੇ ਹੁਕਮ ਰਹਿੰਦੀ ਹੈ। ਲੇਕਿਨ ਹੁਣ ਦੇਖਦੇ ਹਾਂ, ਮੀਟਿੰਗ ਤਾਂ ਹੈਗੀ ਹੈ, ਮੀਟਿੰਗਾਂ ਦਾ ਦੌਰ ਵੀ ਸਿੱਟਾ ਵੀ ਬੇਸਿੱਟਾ ਰਹਿੰਦਾ ਵਾ, ਲੇਕਿਨ ਹੁਣ ਕਿਸਾਨਾਂ ਦੇ ਹੱਕ ਦੀ ਗੱਲ ਮੰਨੀ ਜਾਊਗੀ ਕਿ ਅੰਦੋਲਨ ਹੋਰ ਤੇਜ਼ ਹੋਊਗਾ? Ludhiana ਕੈਮਰਾ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.